ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਤਾਂ ਅਕਾਲੀ ਦਲ ਰੋਲ ਦਿੱਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਕਾਰ ਰੋਲ ਦਿੱਤਾ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਅਹੁਦੇ ਦੀ ਸ਼ਾਨ ਰੋਲ ਦਿੱਤੀ ਤੇ ਹੁਣ ਸੁਖਬੀਰ ਸਿੰਘ ਬਾਦਲ ਉਲਟਾ ਖਾਲਸਾ ਪੰਥ ਨੂੰ ਹੀ ਮਿਹਣੇ ਮਾਰ ਰਿਹਾ ਆ। ਕੌਮ ਨੂੰ ਰੱਜ ਕੇ ਮਿਹਣੇ ਮਾਰੇ, ਆਪਣੇ ਪਾਪਾਂ, ਆਪਣੀਆਂ ਗਲਤੀਆਂ, ਆਪਣੇ ਗੁਨਾਹਾਂ ਦਾ ਪਛਤਾਵਾ ਕਰਨ ਦੀ ਬਜਾਏ, ਆਪ ਸੁਧਰਨ ਦੀ ਬਜਾਏ ਉਲਟਾ ਪੰਥ ਪ੍ਰਸਤ ਗੁਰਸਿੱਖਾਂ ਨੂੰ, ਖਾਲਸਾ ਪੰਥ ਨੂੰ ਅਤੇ ਸੰਗਤਾਂ ਨੂੰ ਦੋਸ਼ੀ ਠਹਿਰਾਉਣਾ ਸ਼ੁਰੂ ਕਰ ਦਿੱਤਾ। ਬਾਦਲ ਕਿਆਂ ਨੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਂ ਨੂੰ ਇੱਕ ਸੀਰੀ, ਇੱਕ ਨੌਕਰ, ਇੱਕ ਮੁਲਾਜ਼ਮ ਦੀ ਤਰ੍ਹਾਂ ਜਿਹੜਾ ਵਰਤਣਾ ਸ਼ੁਰੂ ਕੀਤਾ ਹੋਇਆ ਆ ਤੇ ਲਗਾਤਾਰ ਜਿਹੜਾ ਵਰਤ ਰਹੇ ਆ। ਤੇ ਜਿਹੜਾ ਵੀ ਕੋਈ ਜਥੇਦਾਰ ਇਹਨਾਂ ਨੂੰ ਅੱਖਾਂ ਦਿਖਾਉਂਦਾ ਆ, ਇਹਨਾਂ ਦੀਆਂ ਭੈੜੀਆਂ ਪੰਥ ਵਿਰੋਧੀ ਨੀਤੀਆਂ ਦਾ ਵਿਰੋਧ ਕਰਦਾ ਆ, ਇਹ ਉਸੇ ਵੇਲੇ ਜਥੇਦਾਰਾਂ ਦੀ ਛੁੱਟੀ ਕਰ ਦਿੰਦੇ ਆ। ਫਿਰ ਸੁਖਬੀਰ ਸਿੰਘ ਬਾਦਲ ਦੇ ਲਈ ਨਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਸੁਪਰੀਮ ਰਹਿੰਦਾ ਆ, ਭਾਈ ਰਣਜੀਤ ਸਿੰਘ ਨੂੰ ਲਾਹ ਕੇ ਪਾਸੇ ਕਰ ਦਿੱਤਾ ਸੀ, ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਨੂੰ ਜਿਹੜਾ ਪਾਸੇ ਆ ਉਹ ਕਰ ਦਿੱਤਾ ਸੀ। ਤੇ ਜੇਕਰ ਹੁਣ ਆਪਾਂ ਕੱਲ੍ਹ ਦੀ ਗੱਲ ਦੇਖੀਏ ਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ, ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ, ਜਥੇਦਾਰ ਗਿਆਨੀ ਸੁਲਤਾਨ ਸਿੰਘ ਦੇ ਨਾਲ ਜੋ ਕੁਝ ਵਾਪਰਿਆ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਤੇ ਉਸ ਦੀ ਜੁੰਡਲੀ ਨੇ, ਟੋਲੇ ਨੇ, ਸ਼੍ਰੋਮਣੀ ਕਮੇਟੀ ਨੇ ਜਥੇਦਾਰਾਂ ਦੇ ਨਾਲ ਵਿਹਾਰ ਕੀਤਾ, ਉਹਨਾਂ ਦੀ ਹੇਠੀ ਕੀਤੀ, ਉਹਨਾਂ ਦੇ ਨਾਲ ਬਦਸਲੂਕੀ ਕੀਤੀ, ਇਸ ਤੋਂ ਸਾਫ਼ ਪਤਾ ਲੱਗਦਾ ਆ ਕਿ ਇਸ ਅਹੁਦੇ ਨੂੰ ਰੋਲਣ ਵਾਲਾ ਕੋਈ ਹੋਰ ਨਹੀਂ। ਤੁਸੀਂ ਕਹਿੰਦੇ ਹੋ ਅਕਾਲੀ ਦਲ ਨੂੰ ਰੋਲ ਰਹੇ ਹੋ, ਸ਼੍ਰੋਮਣੀ ਕਮੇਟੀ ਨੂੰ ਰੋਲਣ ਵਾਲੇ ਤੁਸੀਂ ਹੋ। ਇਜ਼ਹਾਰ ਆਲਮ ਦੇ ਨਾਲ, ਸੁਮੇਧ ਸੈਣੀ ਦੇ ਨਾਲ ਕਿਹਦੀਆਂ ਯਾਰੀਆਂ ਸੀ? ਤੇਰੀਆਂ ਫੋਟੋਆਂ ਆ ਅੱਜ ਵੀ। ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਤਾਂ ਅਕਾਲੀ ਦਲ ਰੋਲ ਦਿੱਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਕਾਰ ਰੋਲ ਦਿੱਤਾ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਅਹੁਦੇ ਦੀ ਸ਼ਾਨ ਰੋਲ ਦਿੱਤੀ ਤੇ ਹੁਣ ਸੁਖਬੀਰ ਸਿੰਘ ਬਾਦਲ ਉਲਟਾ ਖਾਲਸਾ ਪੰਥ ਨੂੰ ਹੀ ਮਿਹਣੇ ਮਾਰ ਰਿਹਾ ਆ। ਅੱਜ ਆਪਾਂ ਉਸ ਬਾਰੇ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮਾਂ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿੱਥੇ ਬਹੁਤਾਂਤ ਸੰਗਤਾਂ ਗੁਰੂ ਸਾਹਿਬ ਜੀ ਨੂੰ ਨਤਮਸਤਕ ਹੋਈਆਂ, ਉੱਥੇ ਹੀ ਇਸ ਪਾਵਨ ਧਰਤੀ ਦੇ ਉੱਤੇ ਕੌਮ ਦੇ ਗਦਾਰ ਵੀ ਸਿਆਸਤ ਕਰਨ ਪਹੁੰਚੇ। ਪੰਥ ਅਤੇ ਪੰਜਾਬ ਦੇ ਗਦਾਰ ਸੁਖਬੀਰ ਸਿੰਘ ਬਾਦਲ ਨੇ ਉੱਥੇ ਕੌਮ ਨੂੰ ਰੱਜ ਕੇ ਮਿਹਣੇ ਮਾਰੇ, ਆਪਣੇ ਪਾਪਾਂ, ਆਪਣੀਆਂ ਗਲਤੀਆਂ, ਆਪਣੇ ਗੁਨਾਹਾਂ ਦਾ ਪਛਤਾਵਾ ਕਰਨ ਦੀ ਬਜਾਏ, ਆਪ ਸੁਧਰਨ ਦੀ ਬਜਾਏ ਉਲਟਾ ਪੰਥ ਪ੍ਰਸਤ ਗੁਰਸਿੱਖਾਂ ਨੂੰ, ਖਾਲਸਾ ਪੰਥ ਨੂੰ ਅਤੇ ਸੰਗਤਾਂ ਨੂੰ ਦੋਸ਼ੀ ਠਹਿਰਾਉਣਾ ਸ਼ੁਰੂ ਕਰ ਦਿੱਤਾ। ਤੇ ਸੁਖਬੀਰ ਸਿੰਘ ਬਾਦਲ ਉੱਥੇ ਕਹਿ ਰਿਹਾ ਆ, ਇਹ ਗੱਲ ਇਹਦੇ ਮੂੰਹੋਂ ਜੱਚਦੀ ਵੀ ਨਹੀਂ ਸੀ, ਪਰ ਫਿਰ ਵੀ ਇਹ ਆਪਣੀ ਸਿਆਸਤ ਚਮਕਾਉਣ ਦੇ ਲਈ, ਦੁਬਾਰਾ ਫਿਰ ਸੱਤਾ ਵਿੱਚ ਆਉਣ ਦੇ ਲਈ ਤੇ ਆਪਣੇ ਵਿਰੋਧੀਆਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਇਹ ਕਹਿ ਰਿਹਾ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਅਹੁਦਾ ਆ ਉਹ ਬਹੁਤ ਸੁਪਰੀਮ ਆ। ਤੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਖਿਲਾਫ ਭਗਵੰਤ ਮਾਨ ਮੁੱਖ ਮੰਤਰੀ ਬੋਲ ਰਿਹਾ ਆ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਲੋਕ ਆ ਉਹ ਬੋਲ ਰਹੇ। ਕਹਿੰਦਾ ਕਿ ਕਿਸੇ ਦੀ ਹਿੰਮਤ ਨਹੀਂ ਹੈਗੀ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਖਿਲਾਫ ਕੋਈ ਗੱਲ ਵੀ ਕਰ ਜਾਵੇ, ਪਰ ਉਹ ਸੰਗਤਾਂ ਨੂੰ ਜਿਹੜਾ ਦੋਸ਼ੀ ਬਣਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕਰ ਰਿਹਾ ਆ। ਸੋ ਸਾਧ ਸੰਗਤ ਜੀ, ਪਿਛਲੇ ਸਮੇਂ ਦੇ ਵਿੱਚ ਜੋ ਮਰਹੂਮ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਜੋ ਕੁਝ ਪੰਥ ਦੇ ਸਿਧਾਂਤਾਂ ਦਾ ਘਾਣ ਹੋਇਆ, ਉਸ ਤੋਂ ਹਰ ਇੱਕ ਸਿੱਖ ਨੂੰ, ਬੱਚੇ, ਮਾਈ, ਭਾਈ, ਬਜ਼ੁਰਗ ਨੂੰ ਪਤਾ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅਹੁਦੇ ਦੀ ਜਿਹੜੀ ਸ਼ਾਨ ਆ ਉਹ ਕਿਹਨੇ ਰੋਲੀ ਸੀ। ਕੋਈ ਵੀ ਨਹੀਂ ਇਹ ਭੁੱਲਿਆ। ਬਾਦਲ ਕਿਆਂ ਨੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਂ ਨੂੰ ਇੱਕ ਸੀਰੀ, ਇੱਕ ਨੌਕਰ, ਇੱਕ ਮੁਲਾਜ਼ਮ ਦੀ ਤਰ੍ਹਾਂ ਜਿਹੜਾ ਵਰਤਣਾ ਸ਼ੁਰੂ ਕੀਤਾ ਹੋਇਆ ਆ ਤੇ ਲਗਾਤਾਰ ਜਿਹੜਾ ਵਰਤ ਰਹੇ ਆ। ਤੇ ਜਿਹੜਾ ਵੀ ਕੋਈ ਜਥੇਦਾਰ ਇਹਨਾਂ ਨੂੰ ਅੱਖਾਂ ਦਿਖਾਉਂਦਾ ਆ, ਇਹਨਾਂ ਦੀਆਂ ਭੈੜੀਆਂ ਪੰਥ ਵਿਰੋਧੀ ਨੀਤੀਆਂ ਦਾ ਵਿਰੋਧ ਕਰਦਾ ਆ, ਇਹ ਉਸੇ ਵੇਲੇ ਜਥੇਦਾਰਾਂ ਦੀ ਛੁੱਟੀ ਕਰ ਦਿੰਦੇ ਆ। ਫਿਰ ਸੁਖਬੀਰ ਸਿੰਘ ਬਾਦਲ ਦੇ ਲਈ ਨਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਸੁਪਰੀਮ ਰਹਿੰਦਾ ਆ ਅਤੇ ਨਾ ਹੀ ਜਥੇਦਾਰ ਦਾ ਅਹੁਦਾ ਜਿਹੜਾ ਸੁਪਰੀਮ ਆ ਉਹ ਰਹਿੰਦਾ ਆ। ਇਸੇ ਤਰ੍ਹਾਂ ਹੀ ਇਹਨਾਂ ਨੇ ਜਥੇਦਾਰ ਭਾਈ ਰਣਜੀਤ ਸਿੰਘ ਨੂੰ ਲਾਹ ਕੇ ਪਾਸੇ ਕਰ ਦਿੱਤਾ ਸੀ, ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਨੂੰ ਜਿਹੜਾ ਪਾਸੇ ਆ ਉਹ ਕਰ ਦਿੱਤਾ ਸੀ। ਤੇ ਜੇਕਰ ਹੁਣ ਆਪਾਂ ਕੱਲ੍ਹ ਦੀ ਗੱਲ ਦੇਖੀਏ ਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ, ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ, ਜਥੇਦਾਰ ਗਿਆਨੀ ਸੁਲਤਾਨ ਸਿੰਘ ਦੇ ਨਾਲ ਜੋ ਕੁਝ ਵਾਪਰਿਆ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਤੇ ਉਸ ਦੀ ਜੁੰਡਲੀ ਨੇ, ਟੋਲੇ ਨੇ, ਸ਼੍ਰੋਮਣੀ ਕਮੇਟੀ ਨੇ ਜਥੇਦਾਰਾਂ ਦੇ ਨਾਲ ਵਿਹਾਰ ਕੀਤਾ, ਉਹਨਾਂ ਦੀ ਹੇਠੀ ਕੀਤੀ, ਉਹਨਾਂ ਦੇ ਨਾਲ ਬਦਸਲੂਕੀ ਕੀਤੀ, ਇਸ ਤੋਂ ਸਾਫ਼ ਪਤਾ ਲੱਗਦਾ ਆ ਕਿ ਇਸ ਅਹੁਦੇ ਨੂੰ ਰੋਲਣ ਵਾਲਾ ਕੋਈ ਹੋਰ ਨਹੀਂ, ਨਾ ਤਾਂ ਕੋਈ ਖਾਲਸਾ ਪੰਥ ਦਾ ਕੋਈ ਨੁਮਾਇੰਦਾ ਆ, ਨਾ ਕੋਈ ਸ਼ਖਸੀਅਤ ਆ ਅਤੇ ਨਾ ਹੀ ਕਿਸੇ ਸਿੱਖ ਸੰਗਤ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਅਹੁਦੇ ਨੂੰ ਜਿਹੜਾ ਸ਼ਾਨ ਨੂੰ ਜਿਹੜੀ ਸੱਟ ਆ ਉਹ ਮਾਰੀ। ਇਸ ਅਹੁਦੇ ਨੂੰ, ਇਸ ਸ਼ਾਨ ਨੂੰ ਸੱਟ ਮਾਰਨ ਵਾਲਾ ਕੋਈ ਹੋਰ ਨਹੀਂ ਬਲਕਿ ਸੁਖਬੀਰ ਸਿੰਘ ਬਾਦਲ ਖੁਦ ਹੀ ਆ। ਤੇ ਅੱਜ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਸੱਚਾ ਬਣਨ ਦੀ ਜਿਹੜੀ ਕੋਸ਼ਿਸ਼ ਆ ਉਹ ਕਰ ਰਿਹਾ ਆ। ਜਿਸ ਤਰੀਕੇ ਦੇ ਨਾਲ ਤੁਸੀਂ ਜਥੇਦਾਰਾਂ ਨੂੰ ਨਿਸ਼ਾਨਾ ਬਣਾਇਆ, ਉਹਨਾਂ ਨੂੰ ਆਪਣੇ ਅਹੁਦਿਆਂ ਤੋਂ ਲਾਹਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਇਹ ਗੁੱਸਾ ਹੀ ਬੜਾ ਸੀ ਕਿ ਉਹਦੇ ਪਿਓ ਤੋਂ ਫਖਰੇ ਕੌਮ ਅਵਾਰਡ ਕਿਵੇਂ ਖੋਹ ਲਿਆ ਗਿਆ, 7 ਮੈਂਬਰੀ ਕਮੇਟੀ ਜਿਹੜੀ ਆ ਉਹ ਕਿਉਂ ਬਣਾ ਦਿੱਤੀ ਗਈ। ਸੁਖਬੀਰ ਨੂੰ ਬੜਾ ਗੁੱਸਾ ਸੀ ਕਿ ਅਜੋਕੀ ਅਕਾਲੀ ਲੀਡਰਸ਼ਿਪ ਨੂੰ ਅਯੋਗ ਕਰਾਰ ਕਿਉਂ ਦਿੱਤਾ ਗਿਆ। ਸੁਖਬੀਰ ਸਿੰਘ ਚਾਹੁੰਦਾ ਸੀ ਕਿ ਬਸ ਉਹ ਜਾਵੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਹੋਰ ਜਥੇਦਾਰ ਉਹਨੂੰ ਸਿਰਫ ਭਾਂਡੇ ਮਾਂਜਣ ਦੀ ਸੇਵਾ ਆਖ ਦੇਣ ਤੇ ਉਹ 2 ਕੁ ਦਿਨ ਸੇਵਾ ਕਰਕੇ ਤੇ ਜਿਹੜਾ ਬਰੀ ਹੋ ਜਾਵੇ। ਪਰ ਜਦ ਇਸ ਤਰ੍ਹਾਂ ਨਹੀਂ ਹੋ ਸਕਿਆ ਤੇ ਉਹਨੇ ਜਥੇਦਾਰਾਂ ਦੇ ਅਹੁਦਿਆਂ ਦਾ ਜਿਹੜਾ ਅਪਮਾਨ ਆ ਉਹ ਕਰ ਦਿੱਤਾ। ਅਸੀਂ ਕਿਵੇਂ ਭੁੱਲ ਜਾਈਏ ਕਿ ਜਦੋਂ ਸੁਖਬੀਰ ਸਿੰਘ ਬਾਦਲ ਨੇ ਸਿਰਸੇ ਵਾਲੇ ਨੂੰ ਮਾਫੀ ਦਿਵਾਉਣੀ ਸੀ ਤੇ ਕਿਵੇਂ ਉਸ ਸਮੇਂ ਦੇ ਜਥੇਦਾਰਾਂ ਨੂੰ, ਗਿਆਨੀ ਗੁਰਬਚਨ ਸਿੰਘ ਨੂੰ, ਗਿਆਨੀ ਮੱਲ ਸਿੰਘ ਨੂੰ, ਗਿਆਨੀ ਗੁਰਮੁਖ ਸਿੰਘ ਨੂੰ ਅਤੇ ਹੋਰ ਜਥੇਦਾਰਾਂ ਨੂੰ ਆਪਣੀ ਚੰਡੀਗੜ੍ਹ ਸਰਕਾਰੀ ਕੋਠੀ ਉੱਥੇ ਰਿਹਾਇਸ਼ ਵਿੱਚ ਸੱਦ ਕੇ ਤੇ ਕਿਵੇਂ ਸੁਖਬੀਰ ਸਿੰਘ ਬਾਦਲ ਨੇ ਜਥੇਦਾਰਾਂ ਨੂੰ ਤਲਬ ਕੀਤਾ ਸੀ। ਸੁਖਬੀਰ ਸਿੰਘ, ਕੀ ਉਦੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇਰੇ ਲਈ ਸੁਪਰੀਮ ਨਹੀਂ ਸੀ? ਉਦੋਂ ਕਿਹੜੇ ਢੱਠੇ ਖੂਹ ਵਿੱਚ ਵੜਿਆ ਸੀ? ਉਦੋਂ ਤੈਨੂੰ ਸ਼ਰਮ ਨਹੀਂ ਆਈ ਕਿ ਤੂੰ ਖੁਦ ਸ੍ਰੀ ਅਕਾਲ ਤਖਤ ਸਾਹਿਬ ਜਾਣ ਦੀ ਬਜਾਏ ਤੇ ਤੂੰ ਜਥੇਦਾਰਾਂ ਨੂੰ ਜਿਹੜਾ ਹੈ ਉੱਥੇ ਜਿਹੜਾ ਆਪਣੀ ਕੋਠੀ ਵਿੱਚ ਤਲਬ ਕਰ ਰਿਹਾ ਤੇ ਕਰਵਾ ਕੀ ਰਿਹਾ ਉਹਨਾਂ ਦੇ ਕੋਲੋਂ? ਇੱਕ ਬਲਾਤਕਾਰੀ, ਇੱਕ ਕਾਤਲ, ਇੱਕ ਪੰਥ ਦੋਖੀ, ਜਿਹਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਸਵਾਂਗ ਰਚਾਇਆ ਸੀ, ਤੂੰ ਉਸ ਡੇਰਾ ਸਿਰਸਾ ਮੁਖੀ ਨੂੰ ਜਿਹੜਾ ਮਾਫੀ ਆ ਉਹ ਦਿਵਾ ਰਿਹਾ ਸੀ। ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਦਾ ਜਿਹੜਾ ਤੁਸੀਂ ਦੁਰਵਰਤੋਂ ਜਿਹੜੀ ਆ ਉਹ ਕੀਤੀ 95 ਲੱਖ ਰੁਪਏ ਦੇ ਇਸ਼ਤਿਹਾਰ ਦੇ ਕੇ, ਅੱਜ ਵੀ ਤੁਸੀਂ ਲਗਾਤਾਰ ਅਕਾਲ ਤਖਤ ਸਾਹਿਬ ਦਾ ਜਿਹੜਾ ਅਪਮਾਨ ਆ ਉਹ ਕਰ ਰਹੇ ਹੋ। ਸੁਖਬੀਰ ਸਿੰਘ ਬਾਦਲ ਕਹਿ ਰਿਹਾ ਕਿ ਅਕਾਲੀ ਦਲ ਨੂੰ ਰੋਲ ਦਿੱਤਾ। ਅਕਾਲੀ ਦਲ ਨੂੰ ਰੋਲਿਆ ਕਿਹਨੇ? ਸੁਖਬੀਰ ਸਿੰਘ, ਆ 2015 ਦੇ ਵਿੱਚ ਕਿਹਦੇ ਰਾਜ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਬੇਅਦਬੀਆਂ ਹੋਈਆਂ ਸੀ? ਕਿੰਨੇ ਇਨਸਾਫ ਮੰਗਦੇ ਗੁਰਸਿੱਖਾਂ ਨੂੰ ਗੋਲੀਆਂ ਦੇ ਨਾਲ ਭੁੰਨਿਆ ਸੀ? ਕਿੰਨੇ ਸੰਗਤਾਂ ਦੇ ਸਰੀਰਾਂ ਦੇ ਉੱਤੇ ਪਾਣੀ ਦੀਆਂ ਜਿਹੜੀਆਂ ਬੁਛਾੜਾਂ ਆ, ਗੰਦੇ ਪਾਣੀ ਦੀਆਂ ਜਿਹੜੀਆਂ ਬੁਛਾੜਾਂ ਆ, ਉਹ ਮਾਰੀਆਂ ਸੀ? ਕਿੰਨੇ ਸਿੱਖ ਸੰਗਤਾਂ ਨੂੰ ਜਿਹੜਾ ਜ਼ਖਮੀ ਆ ਉਹ ਕੀਤਾ ਸੀ? ਕਿਹਦੇ ਰਾਜ ਦੇ ਵਿੱਚ ਪੋਸਟਰ ਲਗਾਏ ਗਏ ਸੀ ਕਿ ਤੁਹਾਡਾ ਗੁਰੂ ਸਾਡੇ ਕੋਲ ਹੈ, ਜੇ ਬਚਾ ਸਕਦੇ ਹੋ ਤਾਂ ਬਚਾ ਲਓ? ਉਦੋਂ ਤਾਂ ਤੇਰੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ। ਉਦੋਂ ਤਾਂ ਤੂੰ ਆਪਣੇ ਪਿਓ ਦੇ ਨਾਲ, ਸਿਰਸੇ ਵਾਲੇ ਦੇ ਨਾਲ ਪੂਰੀ ਜਿਹੜੀ ਯਾਰੀ ਆ ਉਹ ਪਾਈ ਹੋਈ ਸੀ। ਨਾ ਤੈਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਕੋਈ ਸਤਿਕਾਰ ਸੀ, ਨਾ ਤੈਨੂੰ ਕੋਈ ਖਾਲਸਾ ਪੰਥ ਦਾ ਤੇਰੇ ਮਨ ਦੇ ਵਿੱਚ ਕੋਈ ਸਤਿਕਾਰ ਸੀ। ਜਿਸ ਤਰ੍ਹਾਂ ਤੁਸੀਂ ਗੁਰੂ ਸਾਹਿਬ ਜੀ ਨੂੰ ਰੋਲਿਆ ਸੀ ਨਾ, ਅੱਜ ਤੁਸੀਂ ਵੀ ਉਸੇ ਤਰ੍ਹਾਂ ਜਿਹੜੇ ਆ ਉਹ ਰੋਲਦੇ ਪਏ ਹੋ। ਤੇ ਤੂੰ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਤੇਰੀ ਸ਼ਿਕਾਇਤ ਹੋਈ ਸੀ ਬਾਗੀ ਧੜੇ ਵੱਲੋਂ, ਜਿਹੜਾ ਤੇਰੇ ਨਾਲ ਹੀ ਪਹਿਲਾਂ ਜਿਹੜਾ ਦਾਗੀ ਸੀ, ਉਹ ਬਾਗੀ ਧੜੇ ਨੇ ਸ਼ਿਕਾਇਤ ਕੀਤੀ, ਤੈਨੂੰ ਤਾਂ ਉੱਥੇ ਤਲਬ ਕੀਤਾ ਗਿਆ। ਉਦੋਂ ਫਿਰ ਤੂੰ ਕਹਿੰਦਾ ਸੀ ਕਿ ਹਾਂ, ਮੈਂ ਆਹ ਵੀ ਗੁਨਾਹ ਕੀਤੇ, ਆਹ ਵੀ ਪਾਪ ਕੀਤੇ ਆ, ਇਹ ਵੀ ਗਲਤੀਆਂ ਕੀਤੀਆਂ। ਮੁਕਤਸਰ ਜਾ ਕੇ ਤੂੰ ਫਿਰ ਮੁੱਕਰ ਗਿਆ। ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ ਆ? ਸਭ ਤੋਂ ਵੱਧ ਤਾਂ ਅਪਮਾਨ ਤੁਸੀਂ ਲੋਕ ਜਿਹੜਾ ਆ ਉਹ ਕਰਦੇ ਪਏ ਹੋ। ਆ ਸ਼੍ਰੋਮਣੀ ਕਮੇਟੀ ਬਾਰੇ ਵੀ ਤੂੰ ਕਹਿ ਰਿਹਾ ਸੀ ਕਿ ਸ਼੍ਰੋਮਣੀ ਕਮੇਟੀ ਤੋੜ ਦਿੱਤੀ। ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਤੋੜੀ, ਉਹਨਾਂ ਦੇ ਨਾਲ ਤਾਂ ਤੁਸੀਂ ਲੰਬਾ ਸਮਾਂ ਜਿਹੜੀਆਂ ਯਾਰੀਆਂ ਉਹ ਪਾਈ ਰੱਖੀਆਂ ਸੀ। ਭਾਜਪਾ ਦੇ ਨਾਲ ਤੁਸੀਂ ਪਤੀ ਪਤਨੀ ਵਾਲਾ ਨਹੁੰ ਮਾਸ ਦਾ ਜਿਹੜਾ ਰਿਸ਼ਤਾ ਆ ਉਹ ਪਾਇਆ ਹੋਇਆ ਸੀ। ਉਹਨਾਂ ਨੂੰ ਤੁਸੀਂ ਪਤੀ ਬਣਾਇਆ ਸੀ, ਆਪ ਤੁਸੀਂ ਦੋਵੇਂ ਪਿਓ ਪੁੱਤ ਪਤਨੀ ਬਣੇ ਪਏ ਸੀ, ਨਾਲ ਹੀ ਸਾਰੀ ਤੁਹਾਡੀ ਜਿਹੜੀ ਜੁੰਡਲੀ ਰਖੇਲਾਂ ਬਣੀਆਂ ਹੋਈਆਂ ਸੀ। ਉਦੋਂ ਤੁਹਾਨੂੰ ਸ਼ਰਮ ਨਹੀਂ ਆਈ ਕਿ ਕੌਣ ਪੰਥ ਅਤੇ ਪੰਜਾਬ ਦਾ ਜਿਹੜਾ ਘਾਣ ਆ ਉਹ ਕਰਦਾ ਪਿਆ ਆ? ਉਦੋਂ ਤਾਂ ਤੁਹਾਨੂੰ ਆਰਐਸਐਸ ਵੀ ਬੜੀ ਚੰਗੀ ਲੱਗਦੀ ਸੀ। ਮੋਹਨ ਭਾਗਵਤ ਦੇ ਨਾਲ ਤੇਰੀਆਂ ਅੱਜ ਵੀ ਗੂਗਲ ਉੱਤੇ ਫੋਟੋਆਂ ਪਈਆਂ ਹੋਈਆਂ ਆ। ਤੁਸੀਂ ਕਹਿੰਦੇ ਹੋ ਅਕਾਲੀ ਦਲ ਨੂੰ ਰੋਲ ਰਹੇ ਹੋ, ਸ਼੍ਰੋਮਣੀ ਕਮੇਟੀ ਨੂੰ ਰੋਲਣ ਵਾਲੇ ਤੁਸੀਂ ਹੋ। ਇਜ਼ਹਾਰ ਆਲਮ ਦੇ ਨਾਲ, ਸੁਮੇਧ ਸੈਣੀ ਦੇ ਨਾਲ ਕਿਹਦੀਆਂ ਯਾਰੀਆਂ ਸੀ? ਤੇਰੀਆਂ ਫੋਟੋਆਂ ਆ ਅੱਜ ਵੀ। ਸ਼ਰਮ ਦੇ ਨਾਲ ਡੁੱਬ ਕੇ ਮਰ ਜਾ, ਜਿਸ ਸੁਮੇਧ ਸੈਣੀ ਨੇ ਜੁਝਾਰੂ ਸਿੰਘਾਂ ਦਾ ਘਾਣ ਕੀਤਾ, ਇੰਨੇ ਝੂਠੇ ਪੁਲਿਸ ਮੁਕਾਬਲੇ ਬਣਾਏ, ਭਾਈ ਬਲਵਿੰਦਰ ਸਿੰਘ ਜਟਾਣਾ, ਭਾਈ ਜੋਗਾ ਸਿੰਘ ਖਾਨਪੁਰ ਦਾ ਪਰਿਵਾਰ ਸਾੜ ਦਿੱਤਾ, ਸਾਡੀਆਂ ਧੀਆਂ ਭੈਣਾਂ ਦੀ ਥਾਣਿਆਂ ਦੇ ਵਿੱਚ ਪੱਤ ਰੋਲੀ, ਉਸ ਸੁਮੇਧ ਸੈਣੀ ਨੂੰ ਤੂੰ ਪੁਲਿਸ ਮੁਖੀ ਬਣਾਇਆ ਹੋਇਆ ਸੀ। ਉਦੋਂ ਤੁਹਾਨੂੰ ਨਹੀਂ ਯਾਦ ਆਇਆ ਕਿ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਰੁਲ ਰਹੀ ਹੈ? ਉਦੋਂ ਤਾਂ ਤੈਨੂੰ ਉਪ ਮੁੱਖ ਮੰਤਰੀ ਦੇ ਅਹੁਦੇ ਦਾ ਜਿਹੜਾ ਨਸ਼ਾ ਹੀ ਬੜਾ ਚੜ੍ਹਿਆ ਹੋਇਆ ਸੀ। ਤੂੰ ਤੇ ਕਹਿੰਦਾ ਸੀ ਕਿ ਤੈਨੂੰ ਜਿਹੜੀ ਪੰਜਾਬ ਦੇ ਵਿੱਚ ਇੱਕ ਕੀੜੀ ਜਿਹੜੀ ਦਿਸਦੀ ਆ, ਜਿਹੜੀ ਕੀੜੀ ਵੀ ਚੱਲਦੀ ਹੋਈ ਨਜ਼ਰ ਆਉਂਦੀ ਆ, ਤੇ ਤੈਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਬੇਅਦਬੀਆਂ ਨਜ਼ਰ ਨਹੀਂ ਆਈਆਂ? ਰੁਲਦੇ ਹੋਏ ਅੰਗ ਜਿਹੜੇ ਤੈਨੂੰ ਨਜ਼ਰ ਨਹੀਂ ਆਉਂਦੇ ਪਏ ਸੀ? ਜਦੋਂ ਸ਼ਰੇਆਮ ਸਿੱਖਾਂ ਨੂੰ ਵੰਗਾਰਿਆ ਜਾ ਰਿਹਾ ਸੀ, ਸਿਰਸੇ ਵਾਲੇ ਜਦੋਂ ਦੰਦਨਾਉਂਦੇ ਪਏ ਸੀ, ਉਦੋਂ ਤੈਨੂੰ ਉਹ ਨਜ਼ਰ ਨਹੀਂ ਆਉਂਦੇ ਸੀ? ਤੈਨੂੰ ਉਹ ਜ਼ਰੂਰ ਨਜ਼ਰ ਆ ਗਏ ਜਿਹੜੇ ਇਨਸਾਫ ਮੰਗਦੇ ਪਏ ਸੀ, ਗੋਲੀਆਂ ਮਾਰ-ਮਾਰ ਕੇ ਜਿਹੜਾ ਤੁਸੀਂ ਭੁੰਨਿਆ। ਅੱਜ ਤੁਸੀਂ ਗੱਲਾਂ ਕਰਦੇ ਹੋ ਕਿ ਸ਼੍ਰੋਮਣੀ ਕਮੇਟੀ ਦੀਆਂ। ਸ਼੍ਰੋਮਣੀ ਕਮੇਟੀ ਨੂੰ ਰੋਲਣ ਵਾਲਾ ਤੂੰ ਤੇ ਤੇਰਾ ਪਿਓ ਹੀ ਆ।
ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਜਾ ਕੇ ਵੀ ਤੁਸੀਂ ਕੁਫਰ ਤੋਲਦੇ ਪਏ ਹੋ, ਸ਼ਰੇਆਮ ਜਿਹੜਾ ਝੂਠ ਹੈ ਤੁਸੀਂ ਬੋਲਦੇ ਪਏ ਹੋ। ਅੱਜ ਤੁਸੀਂ ਬੰਦੀ ਸਿੰਘਾਂ ਦੇ ਲਈ ਮਤੇ ਪਾਉਂਦੇ ਫਿਰਦੇ ਹੋ ਤੇ ਉਦੋਂ ਤੁਸੀਂ ਬੰਦੀ ਸਿੰਘਾਂ ਨੂੰ ਅੱਤਵਾਦੀ ਦੱਸਦੇ ਸੀ, ਕਾਤਲ ਦੱਸਦੇ ਸੀ। ਸੁਖਬੀਰ ਸਿੰਘ, ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਬਾਰੇ ਕੀ ਭੌਂਕਦਾ ਸੀ ਤੂੰ? ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੀਆਂ ਅੱਜ ਵੀ ਵੀਡੀਓ YouTube ਤੇ ਪਈਆਂ ਹੋਈਆਂ। ਉਦੋਂ ਤਾਂ ਤੈਨੂੰ ਬੇਅੰਤੇ ਮੁੱਖ ਮੰਤਰੀ ਕਾਤਲ ਦਾ ਬੜਾ ਹੇਜ ਆਉਂਦਾ ਸੀ, ਉਹਨੂੰ ਤੂੰ ਆਪਣਾ ਪਿਓ ਬਣਾਇਆ ਹੋਇਆ ਸੀ ਉਦੋਂ ਬੇਅੰਤੇ ਮੁੱਖ ਮੰਤਰੀ ਨੂੰ। ਤੂੰ ਕਹਿੰਦਾ ਕਿ ਉਹਦਾ ਜੀ ਕਤਲ ਕਰ ਦਿੱਤਾ, ਜਥੇਦਾਰ ਹਵਾਰਾ ਨੂੰ ਤੂੰ ਕਾਤਲ ਕਹਿੰਦਾ ਸੀ। ਉਹ ਤੇਰਾ ਪਿਓ ਕਾਤਲ ਨਹੀਂ, ਉਹ ਸਿੱਖ ਕੌਮ ਦਾ ਨਾਇਕ ਆ, ਜੁਝਾਰੂ ਸੂਰਮਾ ਆ। ਉਹਨੂੰ ਇਸੇ ਕਰਕੇ ਹੀ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਸਿੱਖ ਕੌਮ ਨੇ ਹਜ਼ਾਰਾਂ ਲੱਖਾਂ ਦੇ ਇਕੱਠ ਦੇ ਵਿੱਚ। ਤੇ ਤੁਸੀਂ ਤੇ ਤੇਰਾ ਪਿਓ ਪੰਥ ਅਤੇ ਪੰਜਾਬ ਦੇ ਗੱਦਾਰ ਹੋ। ਤੁਸੀਂ ਚੀਫ ਖਾਲਸਾ ਦੀਵਾਨ ਰੋਲਿਆ, ਤੁਸੀਂ ਅਕਾਲੀ ਦਲ ਰੋਲਿਆ, ਤੁਸੀਂ ਅਕਾਲੀ ਦਲ ਨੂੰ ਬੇਅਦਬੀ ਦਲ ਬਣਾ ਕੇ ਜਿਹੜਾ ਆ ਉਹ ਰੱਖ ਦਿੱਤਾ। ਅਕਾਲੀ ਦਲ ਨੂੰ ਤੁਸੀਂ ਇਕੱਲਾ ਗ੍ਰਹਿਣ ਹੀ ਨਹੀਂ ਲਾਇਆ, ਤੁਸੀਂ ਤਾਂ ਕਲੰਕ ਲਾ ਕੇ ਰੱਖ ਦਿੱਤਾ। ਅਕਾਲੀ ਦਲ, ਸ਼੍ਰੋਮਣੀ ਕਮੇਟੀ ਜਾਂ ਸਾਡੀਆਂ ਹੋਰ ਸੰਸਥਾਵਾਂ, ਜਿੰਨਾ ਚਿਰ ਤੱਕ ਤੁਸੀਂ ਤਹਿਸ ਨਹਿਸ ਨਹੀਂ ਨਾ ਕਰ ਲਿਆ, ਤੁਹਾਨੂੰ ਸ਼ਰਮ ਨਹੀਂ ਆਈ। ਆ ਜਥੇਦਾਰ ਗੜਗੱਜ ਦੇ ਰਾਹੀਂ ਵੀ ਜੋ ਕੁਝ ਤੁਸੀਂ ਕਰਦੇ ਪਏ ਹੋ ਨਾ, ਸਿੱਖ ਕੌਮ ਨੂੰ ਸਾਫ਼ ਦਿਸਦਾ ਪਿਆ ਆ। ਤੇ ਜੋ ਕੁਝ ਪਹਿਲੇ ਜਥੇਦਾਰਾਂ ਦੇ ਨਾਲ ਹੋਇਆ, ਉਹੀ ਕੁਝ ਤੁਸੀਂ ਜਥੇਦਾਰ ਗੜਗੱਜ ਦੇ ਨਾਲ ਕਰ ਦੇਣਾ ਆ। ਵਰਤ ਕੇ ਸੁੱਟਣਾ, ਇਹ ਤਾਂ ਤੁਹਾਡੀ ਇੱਕ ਪਾਲਿਸੀ ਆ, ਨੀਤੀ ਆ। 328 ਪਾਵਨ ਸਰੂਪਾਂ ਦਾ ਤੁਸੀਂ ਇਨਸਾਫ ਨਹੀਂ ਦੇ ਸਕਦੇ ਅੱਜ ਤੱਕ। ਤੁਸੀਂ ਗੱਲਾਂ ਕਰਦੇ ਹੋ ਸ਼ਤਾਬਦੀ ਮਨਾਉਣ ਦੀਆਂ। ਅੱਜ ਜਿਹੜੀ ਸ਼੍ਰੋਮਣੀ ਕਮੇਟੀ ਨੇ ਕਿਤਾਬ ਛਪਵਾਈ ਸੀ ਇੱਕ ਸਿੱਖ ਇਤਿਹਾਸ, ਉਹਦੇ ਵਿੱਚ ਗੁਰੂ ਸਾਹਿਬਾਨਾਂ ਬਾਰੇ ਕੀ ਕੁਝ ਲਿਖਿਆ ਸੀ, ਕਿਵੇਂ ਭੁੱਲ ਜਾਈਏ? ਤੁਹਾਨੂੰ ਸ਼ਰਮ ਨਹੀਂ ਆਈ? ਤੁਹਾਡੇ ਹੱਥ ਵੱਢ ਦੇਣੇ ਚਾਹੀਦੇ ਸੀ ਜੋ ਕੁਝ ਤੁਸੀਂ ਗੁਰੂ ਸਾਹਿਬਾਨਾਂ ਬਾਰੇ ਉਸ ਕਿਤਾਬ ਦੇ ਵਿੱਚ ਲਿਖਿਆ ਹੋਇਆ ਆ। ਡਕਰੇ ਡਕਰੇ ਹੋਣੇ ਚਾਹੀਦੇ ਸੀ ਤੁਹਾਡੇ। ਗੁਰੂ ਸਾਹਿਬਾਨਾਂ ਦਾ ਇੰਨਾ ਤੁਸੀਂ ਅਪਮਾਨ ਕਰ ਦਿੱਤਾ, ਇੰਨੀ ਹੇਠੀ ਜਿਹੜੀ ਉਹ ਕਰ ਦਿੱਤੀ ਕਿ ਕੋਈ ਵੀ ਸਿੱਖ ਬਰਦਾਸ਼ਤ ਨਹੀਂ ਕਰ ਸਕਦਾ। ਅੱਜ ਤੱਕ ਤੁਸੀਂ ਉਸ ਮਾਮਲੇ ਨੂੰ ਦਬਾਉਣ ਤੇ ਲੱਗੇ ਹੋਏ ਹੋ, ਜਥੇਦਾਰਾਂ ਦਾ ਅਪਮਾਨ ਤੁਸੀਂ ਕਰਨ ਤੇ ਲੱਗੇ ਹੋਏ ਹੋ, ਪਰ ਉਲਟਾ ਸਿੱਖ ਸੰਗਤਾਂ ਨੂੰ ਜਿਹੜਾ ਤੁਸੀਂ ਮਿਹਣੇ ਮਾਰਦੇ ਹੋ, ਤੁਸੀਂ ਕਹਿੰਦੇ ਹੋ ਖਾਲਸਾ ਜੀ ਜਾਗੋ। ਉਹ ਭਰਾਵਾ, ਖਾਲਸਾ ਤਾਂ ਹਮੇਸ਼ਾ ਜਾਗਦਾ ਆ, ਤੁਸੀਂ ਸੁੱਤੇ ਪਏ ਸੀ, ਤੁਸੀਂ ਮਰੇ ਪਏ ਸੀ। ਅੱਜ ਜਦੋਂ ਤੁਹਾਡੇ ਹੱਥ ਵਿੱਚ ਹੁਣ ਸੱਤਾ ਨਹੀਂ ਹੈਗੀ ਤੇ ਫਿਰ ਕਹਿੰਦੇ ਫਿਰਦੇ ਹੋ ਜੀ ਅਕਾਲੀ ਦਲ ਬਚਾਓ, ਸ਼੍ਰੋਮਣੀ ਕਮੇਟੀ ਬਚਾਓ, ਖਾਲਸਾ ਜੀ ਜਾਗੋ। ਭਰਾਵਾ, ਖਾਲਸਾ ਜਾਗਦਾ ਹੀ ਪਿਆ ਆ, ਤਾਂ ਹੀ ਤੁਹਾਡੇ ਛਿੱਤਰ ਵੱਜਦੇ, ਤਾਂ ਹੀ ਤੁਹਾਡੇ ਤੋਂ ਜਿਹੜੀ ਸੱਤਾ ਆ ਉਹ ਖੋਹੀ ਸੀ। ਸੋ ਸੁਖਬੀਰ ਸਿੰਘ ਬਾਦਲ ਇਹ ਪੰਥ ਅਤੇ ਪੰਜਾਬ ਦਾ ਜਿਹੜਾ ਗੱਦਾਰ ਆ, ਇਹ ਜਿਹੋ ਜਿਹੀਆਂ ਗੱਲਾਂ ਕਰਕੇ ਸਿੱਖ ਕੌਮ ਨੂੰ ਭਰਮਾਉਣ ਦੀਆਂ, ਵਰਗਲਾਉਣ ਦੀਆਂ ਗੱਲਾਂ ਕਰ ਰਿਹਾ ਆ। ਸਿੱਖ ਸੰਗਤ ਇਹਦੇ ਤੋਂ ਸੁਚੇਤ ਰਵੇ ਤੇ ਪੰਥ ਦਾ ਬੱਚਾ ਬੱਚਾ ਜਾਣਦਾ ਆ ਕਿ ਸਾਡੀਆਂ ਸੰਸਥਾਵਾਂ ਨੂੰ ਕਿਹਨਾਂ ਨੇ ਜਿਹੜਾ ਆ ਉਹ ਰੋਲਿਆ ਆ। ਤੇ ਆਉਂਦੇ ਭਵਿੱਖ ਅੰਦਰ ਵੀ ਤੁਹਾਡਾ ਉਹੀ ਹਾਲ ਕਰਾਂਗੇ ਜਿਹੜਾ ਕੌਮ ਦੇ ਪੰਥ ਦੇ ਗੱਦਾਰਾਂ ਦਾ ਜਿਹੜਾ ਹੁੰਦਾ ਹੁੰਦਾ ਆ। ਇੰਨੀਆਂ ਕੁ ਬੇਨਤੀਆਂ ਸਮੂਹ ਸਿੱਖ ਸੰਗਤਾਂ ਨੇ ਪ੍ਰਵਾਨ ਕਰਨੀਆਂ। ਇਹਨਾਂ ਸੁਖਬੀਰ ਬਾਦਲ ਦੀ ਜੁੰਡਲੀ ਦਾ, ਟੋਲਿਆਂ ਦਾ ਜਿਹੜਾ ਬਾਈਕਾਟ ਹੈ ਉਹ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।